ਪੰਜਾਬ ਸਰਕਾਰ ਦੇ ਮੌਜੂਦਾ ਕਾਰਜਕਾਲ ਦਾ ਆਖਰੀ ਬਜਟ ਪੇਸ਼। ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਪੇਸ਼ ਬਜਟ ਵਿੱਚ ਕੋਈ ਨਵਾਂ ਟੈਕਸ ਨਹੀਂ ਲਗਾਇਆ ਗਿਆ। ਕਿਸਾਨਾਂ ਲਈ ਪ੍ਰੋਵੀਡੈਂਟ ਫੰਡ ਤੇ ਪੈਨਸ਼ਨ ਸਕੀਮ ਦੀ ਤਜਵੀਜ਼, ਔਰਤਾਂ ਲਈ ਸਸਤੀਆਂ ਦਰਾਂ ਤੇ ਕਰਜ਼ੇ ਦੀ ਸਹੂਲਤ, ਵਿਦਿਆਰਥੀਆਂ ਲਈ ਨਵੇਂ ਸਿੱਖਿਆ ਟੀਵੀ ਚੈਨਲ ਦਾ ਐਲਾਨ, ਨੌਜਵਾਨਾਂ ਲਈ 200 ਨਵੇਂ ਹੁਨਰ ਵਿਕਾਸ ਕੇਂਦਰ ਤੇ 4000 ਆਧੁਨਿਕ ਜਿਮ ਬਣਾਉਣ ਦਾ ਐਲਾਨ, ਟੈਕਸਟਾਈਲ ਉਦਯੋਗ ਤੇ ਟੈਕਸ ਘਟਾਇਆ।
ਹਰ ਜੋ ਸੁਸਾਇਟੀ ਦਾ ਅੰਗ ਹੈ, ਉਹਦੀ ਬਿਹਤਰੀ ਵਾਸਤੇ, ਤਰੱਕੀ ਵਾਸਤੇ, ਖੁਸ਼ਹਾਲੀ ਵਾਸਤੇ, ਉਹਨੂੰ ਸਹੂਲਤਾਂ ਦੇਣ ਵਾਸਤੇ ਪ੍ਰੋਵੀਜ਼ਨ ਹੈ। ਮੈਂ ਕਹਿੰਦਾ ਕਿ the best budget in the history.
ਜਿਹੜਾ ਇਹ ਬਜਟ ਅੱਜ ਪੇਸ਼ ਕੀਤਾ ਗਿਆ, ਇਹ ਟੋਟਲੀ ਡਾਇਰੈਕਸ਼ਨਲੈਸ ਹੈ, ਟੋਟਲੀ ਖੋਖਲਾ ਹੈ।
ਸਤਲੁਜ ਯਮੁਨਾ ਲਿੰਕ ਨਹਿਰ ਦਾ ਨੋਟੀਫਿਕੇਸ਼ਨ ਰੱਦ ਕਰਨ ਸੰਬੰਧੀ ਬਿੱਲ ਦੀ ਪ੍ਰਵਾਨਗੀ ਲਈ ਗਵਰਨਰ ਨੂੰ ਮਿਲੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਮੇਤ ਪੰਜਾਬ ਦੇ ਸਾਰੇ ਵਿਧਾਇਕ। ਮੁੱਖ ਮੰਤਰੀ ਭੁੱਲੇ ਬਿੱਲ ਦੀ ਕਾਪੀ ਨਾਲ ਲਿਜਾਣਾ, ਕਾਂਗਰਸੀ ਵਿਧਾਇਕਾਂ ਨੇ ਕੱਸਿਆ ਵਿਅੰਗ। ਕੈਬਨਿਟ ਮੰਤਰੀ ਬਿਕਰਮ ਮਜੀਠੀਆ ਨੇ ਸਫਾਈ ਦਿੰਦਿਆਂ ਕਿਹਾ, ਸਹੀ ਚੈਨਲ ਜ਼ਰੀਏ ਗਵਰਨਰ ਕੋਲ ਪਹੁੰਚੇਗੀ ਬਿੱਲ ਦੀ ਕਾਪੀ।
ਹੁਣ ਆਪੋਜੀਸ਼ਨ ਨੂੰ ਸਰਕਾਰ ਦੀ ਨੀਅਤ ਤੇ ਨੀਤੀ ਤੇ ਸ਼ੱਕ ਹੈ। ਤੁਸੀਂ ਸਾਨੂੰ ਵੀ ਇਕੱਠੇ ਕਰਕੇ ਲੈ ਗਏ, ਅਸੀਂ ਵੀ ਚਲੇ ਗਏ। ਤੁਸੀਂ ਉੱਥੇ ਤਾਂ ਬਿੱਲ ਹੀ ਨਹੀਂ ਲੈ ਕੇ ਗਏ ਨਾਲ।
ਬਸਪਾ ਦੇ ਸਾਬਕਾ ਸੁਪਰੀਮੋ ਮਰਹੂਮ ਕਾਂਸ਼ੀ ਰਾਮ ਨੂੰ ਮਿਲੇ ਭਾਰਤ ਰਤਨ। ਆਪ ਸਾਂਸਦ ਚੁੱਕਣਗੇ ਸੰਸਦ ਵਿੱਚ ਮੁੱਦਾ। ਕਾਂਸ਼ੀ ਰਾਮ ਦੇ ਜਨਮ ਦਿਹਾੜੇ ਮੌਕੇ ਪੰਜਾਬ ਆਏ ਅਰਵਿੰਦ ਕੇਜਰੀਵਾਲ ਦਾ ਦਾਅਵਾ, ਕਾਂਸ਼ੀ ਰਾਮ ਦਾ ਅਧੂਰਾ ਸੁਪਨਾ ਹੋਏਗਾ ਪੂਰਾ। ਦਲਿਤ ਵਿਰੋਧੀ ਕਰਾਰ ਦਿਆਂ ਕੇਂਦਰ ਸਰਕਾਰ ਨੂੰ ਠਹਿਰਾਇਆ ਰੋਹਿਤ ਵੇਮੁਲਾ ਖੁਦਕੁਸ਼ੀ ਲਈ ਜ਼ਿੰਮੇਵਾਰ। ਕਾਂਸ਼ੀ ਰਾਮ ਦੇ ਜਨਮ ਦਿਹਾੜੇ ਮੌਕੇ ਬਸਪਾ ਸੁਪਰੀਮੋ ਮਾਇਆਵਤੀ ਨੇ ਨਵਾਂ ਸ਼ਹਿਰ 'ਚ ਕੀਤੀ ਰੈਲੀ। ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ, ਦੋਹੇ ਪਾਰਟੀਆਂ ਘਮੰਡੀ। ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਪਰਨੀਤ ਕੌਰ ਨੇ 2017 'ਚ ਪੰਜਾਬ ਵਿੱਚ ਕਾਂਗਰਸ ਸਰਕਾਰ ਆਉਣ ਦਾ ਕੀਤਾ ਦਾਅਵਾ।
Kejriwal is the same side of the coin of the Akalis, ਕਿਉਂਕਿ ਦੋਨੋਂ ਜਣੇ ਆਪਣੀ ਘਮੰਡ ਦੇ ਵਿੱਚ, ਆਪਣੀ ਹੰਕਾਰ ਦੇ ਵਿੱਚ ਆਪਣੀਆਂ ਅਚੀਵਮੈਂਟਸ ਇੰਨੀਆਂ ਦੱਸ ਰਹੀਆਂ, ਪਤਾ ਨਹੀਂ ਗਰਾਊਂਡ ਤੇ ਹੋਇਆ ਕੀ ਕਿ ਨਹੀਂ ਹੋਇਆ। ਕੇਜਰੀਵਾਲ ਨੂੰ ਭਵਿੱਖ ਦੇਖ ਕੇ ਗੱਲ ਕਰਨੀ ਚਾਹੀਦੀ ਹੈ। ਜਦ ਇੱਕ ਦੂਜੇ ਦੇ ਉੱਤੇ ਕੇਸ ਹੀ ਕਰਤੇ ਤਾਂ ਫਿਰ ਰਿਸ਼ਤੇਦਾਰੀ ਕਿੱਥੋਂ ਦੀ ਰਹਿ ਗਈ?
ਪੂਰਾ ਇੰਟਰਵਿਊ ABP ਸਾਂਝਾ ਤੇ। T20 ਵਿਸ਼ਵ ਕੱਪ ਵਿੱਚ ਟੀਮ ਇੰਡੀਆ ਦਾ ਪਹਿਲਾ ਟੈਸਟ ਅੱਜ। ਦਮਦਾਰ ਫਾਰਮ 'ਚ ਚੱਲ ਰਹੀ ਨਿਊਜ਼ੀਲੈਂਡ ਦੀ ਟੀਮ ਨਾਲ ਭਾਰਤ ਦੀ ਟੱਕਰ। ਦੋਹੇ ਟੀਮਾਂ ਦੀ ਮਜ਼ਬੂਤ ਬੱਲੇਬਾਜ਼ੀ ਬਣਾ ਸਕਦੀ ਹੈ ਮੈਚ ਨੂੰ ਰੋਮਾਂਚਕ। ਨਾਗਪੁਰ 'ਚ ਸ਼ਾਮ 7:30 ਵਜੇ ਸ਼ੁਰੂ ਮੈਚ।